ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਝਾੜੂ ਲੱਗ ਗਏ ਆ ਤੇ ਡਸਟਿੰਗ ਵੀ ਹੋ ਗਈ ਆ, ਪੋਚੇ ਮੈਂ ਲਾ ਲੈਂਦੀ ਆ। ਉੱਤੇ ਅੱਜ ਮੈਂ ਨਹੀਂ ਤਾਂ ਨਾ ਪੌੜੀਆਂ ਤੇ ਰਹਿਣ ਤੇ ਆ, ਇੱਥੋਂ ਇੱਥੋਂ ਤੱਕ ਹੀ ਲਾਉਣੇ ਆ ਅੱਜ। ਹੁਣ ਨਾ ਤਰੇਲ ਵਗੈਰਾ ਪੈਂਦੀ ਨਾ, ਧੁੰਦ ਧੁੰਦ, ਹੁਣ ਇੰਨਾ ਕੋਈ ਉਹ ਨਹੀਂ ਹੁੰਦਾ, ਬਹੁਤ ਜ਼ਿਆਦਾ ਘੱਟਾ ਨਹੀਂ ਹੈਗਾ। ਤੇ ਨਾ ਏਸੀ ਦੇ ਨਾਲ ਵੀ ਬੜਾ ਫਰਕ ਪੈਂਦਾ, ਏਸੀ ਬੰਦ ਹੋਣ ਕਰਕੇ ਵੀ ਬਾਹਰੋਂ ਧੂੜ ਮਿੱਟੀ ਜਿਹੜੀ ਆਉਣ ਨਹੀਂ ਡਈ। ਪੋਚਾ ਨਾ ਸਾਡੇ ਫਰਸ਼ਾਂ ਹੀ ਆ ਤੇ ਮੈਂ ਖਲੋ ਕੇ ਲਾ ਲੈਂਦੀ ਜ਼ਿਆਦਾਤਰ। ਨਾਲੇ ਨਾ ਹੁਣ ਵੈਸੇ ਵੀ ਠੰਡ ਆ ਤੇ ਮੈਨੂੰ ਵੀ ਬੁਖਾਰ ਹੋ ਕੇ ਹਟਿਆ ਵਾ, ਹੁਣ ਹੀ ਠੀਕ ਹੋਈ ਆ ਮੈਂ। ਮੈਂ ਰਿਸਕ ਨਹੀਂ ਬਹੁਤਾ ਲੈਂਦੀ ਫਿਰ। ਕੰਮ ਤੇ ਚਲੋ ਰੋਜ਼ ਕਰਨਾ ਹੀ ਕਰਨਾ ਵਾ, ਪਰ ਇਹ ਆ ਵੀ ਹੁਣ ਮੈਂ ਇਦਾਂ ਹੀ ਲਾ ਲੈਂਦੀ ਆ ਖਲੋ ਕੇ ਪੋਚਾ। ਹਜੇ ਵੀ ਨਾ ਮੇਰੀ ਖਾਂਸੀ ਨਹੀਂ ਡੰਡੀ। ਹੁਣ ਨਾ ਇੱਕ ਦੇਸੀ ਇਲਾਜ ਮੈਂ ਕੀਤਾ ਵਾ, ਮੇਰੇ ਨਾ ਭਾਬੀ ਕਰਦੇ ਹੁੰਦੇ ਸੀ ਯੂਪੀ ਵਾਲੇ ਨਿੱਕੇ, ਉਹ ਕਰਦੇ ਹੁੰਦੇ ਸੀ ਵੀ ਘਿਓ ਜਿਹਾ ਨਾ, ਦੇਸੀ ਘਿਓ ਚ, ਚਾਹੇ ਗਾਈ ਦਾ ਹੋਏ ਚਾਹੇ ਮੱਝ ਦਾ, ਤੇ ਵਿੱਚ ਪਾ ਕੇ ਨਾ ਖੰਡ ਤੇ ਉਹਨੂੰ ਉਹ ਘਿਓ 'ਚ ਹੀ ਮੈਲਟ ਕਰ ਲੈਣਾ ਵਾ। ਜਦੋਂ ਮੈਲਟ ਹੋ ਗਈ ਵਧੀਆ ਤਰ੍ਹਾਂ, ਫਿਰ ਉਹਨੂੰ ਠੰਡਾ ਕਰ ਲੈਣਾ। ਜਿਹੜਾ ਉਹਦਾ ਘਿਓ ਆ ਇੱਥੇ ਧੌਣ ਤੇ ਲਾਉਣਾ ਵਾ, ਮਤਲਬ ਇਦਾਂ ਇਦਾਂ ਜਿੱਥੇ ਜਿੱਥੇ ਖਾਰਸ਼ ਵਾ, ਤੇ ਜਿਹੜੀ ਉਹ ਖੰਡ ਦੀ ਬਣ ਟੌਫੀ ਵਰਗੀ ਬਣ ਜਾਂਦੀ ਆ, ਕਰੰਚੀ ਜੀ, ਉਹਨੂੰ ਖਾ ਲੈਣਾ ਵਾ। ਉਹਦੇ ਨਾਲ ਨਾ ਕਾਫੀ ਰਿਲੀਫ ਮਿਲ ਜਾਂਦਾ ਵਾ ਗਲੇ ਨੂੰ ਨਾ। ਉਹ ਮੈਂ ਕੀਤਾ ਅੱਜ ਤੇ ਥੋੜਾ ਜਿਹਾ ਲੱਗਣਾ ਮੈਨੂੰ ਇੰਨਾ ਉੱਥੋਂ ਛਿੜਨ ਡਿਆ ਨਾ ਇੰਨਾ, ਤਾਂ ਕਰਕੇ ਮੈਂ ਥੋੜਾ ਵੀਡੀਓ ਵੀ ਹੁਣ ਨਹੀਂ ਬਣਾ ਪਾਉਣ ਡਈ, ਕਿਉਂਕਿ ਮੈਨੂੰ ਉੱਥੋਂ ਛਿੜੀ ਜਾਂਦਾ ਤੇ ਵੀਡੀਓ ਕੀ ਬਣਾਉਣੀ ਆ। ਪੌੜੀਆਂ ਵਾਲੇ ਪਾਸੇ ਮੈਂ ਲਾ ਕੇ ਆ ਗਈ ਆ ਪੋਚੇ ਤੇ ਇੱਧਰ ਵੀ ਲਾ ਲੈਨੇ ਆ। ਥੋੜੀ ਦੇਰ ਨਾ ਪੱਖਾ ਔਨ ਕਰਨਾ ਪੈਂਦਾ ਵਾ, ਜੇ ਨਾ ਪੱਖਾ ਕਰੀਏ ਫਿਰ ਛੇਤੀ ਸੁੱਕਦਾ ਨਹੀਂ ਆ। ਬਸ ਉਸੇ ਟਾਈਮ ਹੀ ਨਾ ਬੰਦ ਕਰ ਦੇਣਾ ਵਾ। ਅੱਜ ਮੈਂ ਬਹੁਤਾ ਨਾ ਇਦਾਂ ਥੱਲੇ ਤੱਕ ਨਹੀਂ ਕਰਨ ਡਈ ਤੇ ਇਸ ਰੂਮ 'ਚ ਨਾ ਮੈਂ ਰਹਿਨੀ ਆ ਜ਼ਿਆਦਾ, ਦਿਨੇ ਮੈਂ ਇੱਥੇ ਹੀ ਰਹਿਨੀ ਸਾਰਾ ਦਿਨ। ਹਰ ਗਰਮੀਆਂ ਹਰ ਸਿਆਲਾਂ 'ਚ ਮੇਰਾ ਇਦਾਂ ਹੀ ਹੁੰਦਾ, ਮੈਂ ਸਿਆਲਾਂ 'ਚ ਇੱਥੇ ਹੀ ਬਹਿਨੀ ਜ਼ਿਆਦਾ। ਗਰਮੀਆਂ 'ਚ ਤੁਹਾਨੂੰ ਪਤਾ ਫਿਰ ਇੱਥੇ ਏਸੀ ਨਹੀਂ ਹੈਗਾ, ਇੱਥੇ ਨਹੀਂ ਬੈਠਾ ਜਾਂਦਾ। ਗਾਂਹ ਨੂੰ ਵੇਖਾਂਗੇ, ਜੇ ਵਾਹਿਗੁਰੂ ਨੇ ਚਾਹਿਆ ਤੇ ਇਸ ਰੂਮ 'ਚ ਵੀ ਏਸੀ ਗਾਂਹ ਨੂੰ ਲਵਾਵਾਂਗੇ।
ਕਿਉਂਕਿ ਗੈਸਟ ਵਗੈਰਾ ਜਦੋਂ ਆਉਂਦੇ ਨਾ ਸਾਡੇ, ਉਹ ਫਿਰ ਉਹਨਾਂ ਨੂੰ ਮਤਲਬ ਬੈੱਡਰੂਮ 'ਚ ਹੀ ਬਿਠਾਉਣਾ ਪੈਂਦਾ ਵਾ। ਤੇ ਅਸੀਂ ਤਾਂ ਕਰਕੇ ਸੋਚਣ ਡੇ ਕਿ ਅਗਲੀ ਵਾਰਾਂ ਨੂੰ ਨਾ ਇੱਥੇ ਏਸੀ ਇੱਕ ਲਵਾ ਦਈਏ। ਜਿਹੜੇ ਹੁਣ ਗੈਸਟ ਮੇਰੇ ਯੂਪੀ ਵਾਲੇ ਆਉਣੇ ਹੁੰਦੇ ਆ, ਉਹਨਾਂ ਨੇ ਤੇ ਚਲੋ ਦੋ ਦਿਨ ਤਿੰਨ ਦਿਨ ਰਹਿਣਾ ਵਾ। ਜਿਹੜੇ ਏਦਾਂ ਆ ਗਏ, ਬਰਾਜ ਨੂੰ ਮਿਲਣ ਆ ਗਿਆ, ਕੋਈ ਦੋਸਤ ਇਹਨਾਂ ਦਾ ਆ ਜਾਂਦਾ ਵਾ ਜਾਂ ਕੋਈ ਹੋਰ ਰਿਸ਼ਤੇਦਾਰ ਜਿਹੜੇ ਘੜੀ ਦੀ ਘੜੀ ਆਉਣਾ ਹੁੰਦਾ ਵਾ, ਤੁਸੀਂ ਸਮਝ ਸਕਦੇ ਨਾ, ਸਾਰਿਆਂ ਨੂੰ ਆਪਾਂ ਅੰਦਰ ਤੱਕ ਨਹੀਂ ਖੜ ਸਕਦੇ। ਤੇ ਆ ਨਾ ਆਹ ਸੈਟੀਆਂ ਜਿਹੜੀਆਂ ਸਵੇਰੇ ਝਾੜੂ ਲਾਉਣ ਲੱਗਿਆਂ ਨਾ ਸਾਈਡ ਤੇ ਹੋ ਗਈਆਂ ਸੀ। ਇਹ ਜਿਹੜੀ ਹੈ ਨਾ ਜੋ ਸੈਟੀ ਹੈ ਨਾ, ਇੱਕ ਇੱਕ ਸੈਟੀ ਮੈਂ ਜ਼ਿਆਦਾਤਰ ਰੱਖਦੀ ਆ ਡਰੈਸਿੰਗ ਟੇਬਲ ਦੇ ਅੱਗੇ, ਤੇ ਤਿਆਰ ਤਿਉਰ ਹੋਣ ਵਿੱਚ ਨਾ ਵਧੀਆ ਸੁੱਖ ਲੱਗਦਾ ਵਾ, ਵਧੀਆ ਫਿਰ ਤਿਆਰ ਹੋ ਜਾਈਦਾ ਬਹਿ ਕੇ। ਥੋੜੀ ਦੇਰ ਪੱਖਾ ਚੱਲ ਲੈਣ ਦਿੰਨੀ ਆ, ਉਸ ਤੋਂ ਬਾਅਦ ਫਿਰ ਪੱਖਾ ਬੰਦ ਕਰ ਲਾਂਗੇ ਤੇ ਫਿਰ ਭੇ ਕੇ ਲਿਆਉਣਾ ਪੈਣਾ ਪੋਚਾ। ਅੱਜ ਨਾ ਕੂੜਾ ਮਾਸਾ ਜਿੰਨਾ ਨੀ ਨਿਕਲਿਆ। ਝਾੜੂ ਲਾਇਆ ਮੈਂ ਤੁਹਾਡੇ ਨਾਲ ਤਾਂ ਹੀ ਨਹੀਂ ਸ਼ੇਅਰ ਕੀਤਾ ਝਾੜੂ। ਮੈਂ ਕਿਹਾ ਵੇਖਣ ਵਾਲੇ ਨੇ ਕਹਿਣਾ ਵਾ ਵੀ ਸ਼ਾਇਦ ਇਹਨੇ ਨਾ ਝਾੜੂ ਲਾ ਲਿਆ ਵਾ ਪਹਿਲੋਂ। ਤੇ ਇਸ ਰੂਮ 'ਚ ਮੈਂ ਅੱਜ ਪੋਚੇ ਨਹੀਂ ਲਾਏ, ਛੱਡਤਾ ਵਾ ਇਹ ਰੂਮ, ਬੈੱਡਰੂਮ 'ਚ ਮਤਲਬ ਪੋਚੇ ਅੱਜ ਨਹੀਂ ਲਾਏ, ਕਿਉਂਕਿ ਬੈੱਡਰੂਮ 'ਚ ਨਾ ਜਾਣਾ ਨਹੀਂ ਹੁਣ ਹੁੰਦਾ। ਝਾੜੂ ਤਾਂ ਚਲੋ ਲਾਇਆ, ਨਿਕਲਿਆ ਕੁਛ ਵੀ ਨਹੀਂ। ਤੇ ਝਾੜੂ ਮੈਂ ਸ਼ੇਅਰ ਨਹੀਂ ਕੀਤਾ, ਹਾਂ ਨਾ ਕਹਿਣਾ ਵੀ ਝਾੜੂ ਲੱਗਾ ਹੀ ਹਰੇ ਦੁਬਾਰਾ ਵਿਖਾਈ ਜਾਣ ਡਈ ਆ, ਤਾਂ ਕਰਕੇ। ਵਿਹੜੇ 'ਚ ਹੀ ਪੋਚੇ ਲਾਤੇ ਸੀ, ਪੂਰੇ ਵਿਹੜੇ 'ਚ ਹੀ ਪੋਚੇ ਲਾਏ ਸੀ। ਉਹਦੇ ਨਾਲ ਵੀ ਇਹ ਹੋ ਗਿਆ ਨਾ, ਪੋਚੇ ਲਾਉਣ ਨਾਲ ਵੀ ਘੱਟਾ ਨਹੀਂ ਆਇਆ। ਭਾਵੇਂ ਅੱਜ ਪੋਚੇ ਵੀ ਰਹਿਣ ਦਿੰਦੀ ਨਾ ਤਾਂ ਵੀ ਸਰ ਜਾਣਾ ਸੀ, ਪਰ ਮੈਂ ਕਿਹਾ ਚਲੋ ਲਾ ਹੀ ਲੈਂਦੇ ਆ। ਪੱਖੇ ਛੱਡ ਲੈਂਦੀ ਇੱਕ ਰਾਂ, ਪੱਖੇ ਮੈਂ ਤਾਂ ਕਰਕੇ ਚਲਾਉਣ ਡਈ ਆ ਕਿ ਸੁੱਕ ਜੇ, ਇੱਕ ਚਲਾ ਲੈਂਦੇ, ਇੱਕ ਰਹਿਣ ਦਿੰਦੇ, ਦੋ ਨੇ ਨਾ, ਕਿਉਂਕਿ ਲੋਬੀ ਨਾ ਬਹੁਤ ਵੱਡੀ ਆ ਸਾਡੀ। ਵੀਡੀਓ ਵਿੱਚ ਭਾਵੇਂ ਤੁਹਾਨੂੰ ਇੰਨੀ ਨਾ ਸਮਝ ਆਉਂਦੀ ਹੋਏ ਵੀ ਕਿੱਡੀ ਵੱਡੀ ਹੋਊਗੀ, ਪਰ ਓਦਾਂ ਐਕਚੁਅਲੀ ਚ ਬਹੁਤ ਵੱਡੀ ਆ।
ਬਿਲਕੁਲ ਵੀ ਪਾਣੀ ਗੰਦਾ ਨਹੀਂ ਹੋਇਆ, ਬਾਲਟੀ ਭਰੀ ਨਾ ਜਿਹੜੀ ਪਾਣੀ ਦੀ, ਉਹ ਵੀ ਸਾਫ਼ ਆ। ਪਰਦੇ ਕਰ ਲੈਨੀ ਮੈਂ ਸਾਈਡ ਤੇ। ਹਾਂ, ਇਹ ਨਾ ਕੱਪੜੇ ਆ ਜਿਹੜੇ ਸਾਰੇ ਕੱਪੜੇ ਆ, ਇਹ ਮੈਂ ਲਾਉਂਗੀ ਤੈਅ। ਪੋਚੇ ਲਾਉਣ ਤੋਂ ਬਾਅਦ ਨਾ ਤੈਅ ਲਾ ਲੈਣੀਆਂ ਵਾ ਇਹਨਾਂ ਦੀਆਂ। ਤੇ ਆਹ ਦਿਲਸ਼ੇਰ ਦਾ ਟਰੈਕ ਸੂਟ ਦਾ ਉੱਪਰ ਹੁਣੇ ਪਾ ਲੈਣਾ ਇਹਨੇ। ਏਦਾਂ ਨਾ ਅਲਮਾਰੀ ਖੋਲ ਦਿੰਦੇ ਨਾ ਬੱਚੇ, ਪਰਦਾ ਉਹਨਾਂ ਕੋਲ ਨਹੀਂ ਸਹੀ ਹੁੰਦਾ ਘੜੀ ਘੜੀ। ਤੇ ਆ ਸਵੇਰ ਦੀ ਤੀਜੀ ਵਾਰ ਮੈਂ ਸੈਟਿੰਗ ਕਰਤੀ ਆ, ਕਿਉਂਕਿ ਬੱਚੇ ਘਰ ਆ, ਉਹ ਬਹਿੰਦੇ ਫੇਰ ਇੱਥੇ। ਬਿਲਕੁਲ ਵੀ, ਮਤਲਬ ਬਿਲਕੁਲ ਵੀ ਘੱਟਾ ਹੈ ਨੀਗਾ, ਕਿਉਂਕਿ ਅਸੀਂ ਨਿਕਲੇ ਨਹੀਂ ਬਾਹਰ, ਘਰੇ ਹੀ ਹੁਣ ਰਹੀਦਾ, ਅੰਦਰ ਹੀ ਮਤਲਬ ਰਹੀਦਾ ਵਾ। ਬਾਹਰ ਮੈਨੂੰ ਨਾ ਮੱਖੀਆਂ ਤੋਂ ਬੜਾ ਜੀ ਕਾਹਲਾ ਹੁੰਦਾ, ਮੱਖੀਆਂ ਬੜੀਆਂ ਵਾ ਬਾਹਰ, ਕਿਉਂਕਿ ਠੰਡ ਕਰਕੇ ਹੁਣ ਮੱਖੀਆਂ ਦਾ ਵੀ ਜਾਣ ਵਾਲਾ ਵਾ ਟਾਈਮ, ਤੇ ਹੁਣ ਉਹ ਜਾਂਦੀ ਵਾਰ ਹੁੰਦੀਆਂ ਵਾ। ਲਓ ਜੀ, ਪੋਚੇ ਤੇ ਲੱਗ ਗਏ ਆ, ਪਰਦੇ ਏਦਾਂ ਸੈੱਟ ਕਰ ਦਈਦੇ ਆ। ਏਦਾਂ ਕਰਕੇ ਫਿਰ ਮੈਂ ਸਹੀ ਜੇ ਕਰ ਦਿੰਨੀ ਆ। ਹੁਣ ਮੈਂ ਕਿਹਾ ਚਲੋ ਪਤਾ ਪਹਿਲੋਂ ਨਾ ਮੈਟ ਵਿਛਾ ਲਾਂ। ਇਹ ਨਾ ਮੈਟ ਜਿਹੜਾ ਸਵੇਰੇ ਝਾੜੂ ਲਾਉਣ ਲੱਗਿਆ ਮੈਂ ਚੁੱਕਤਾ ਸੀ, ਚੁੱਕ ਦਈਦਾ ਵਾ ਰੋਜ਼ ਹੀ, ਫੇਰ ਸਵੇਰੇ ਏਦਾਂ ਵਿਛਾ ਦਈਦਾ, ਦਿਨੇ ਸੋਹਣਾ ਲੱਗਦਾ ਵਾ। ਨਾ ਕਰਕੇ ਪਰਦੇ ਪੁਰਦੇ ਸੈੱਟ ਸਾਰੇ। ਇਹ ਟਾਈਮ ਹਜੇ ਸਾਢੇ ਸੱਤ ਦਾ ਹੀ ਹੋਇਆ ਵਾ ਮਾਰਨਿੰਗ ਦਾ। ਹਾਂ ਵੀ ਪੱਖਾ ਬੰਦ ਕਰ ਆਉਣੀ ਆ। ਆਹ ਫਲੈਟ ਦਾ ਨਾ ਟਿਕਾਣਾ ਇੱਥੇ ਬਣ ਗਿਆ ਵਾ ਹੁਣ, ਵੈਸੇ ਡਰਾਇੰਗ ਰੂਮ ਦਾ ਵਾ। ਤੇ ਬੱਚਿਆਂ ਨੇ ਦੋਵਾਂ ਨੇ ਨਹਾ ਲਿਆ, ਰੋਟੀ ਵੀ ਅਸੀਂ ਖਾ ਲਈ ਆ, ਸਾਰੇ ਕੰਮ ਆਲਮੋਸਟ ਹੋ ਗਏ ਆ। ਤੇ ਕੱਪੜੇ ਨਾ ਆ ਸਾਰੇ ਭਰੇ, ਕੁਛ ਨਾ ਕੱਲ ਦੇ ਆ ਤੇ ਅਰੇ ਕੁਛ ਕੱਲ ਦੇ ਆ ਤੇ ਕੁਛ ਪਰਸੋਂ ਦੇ ਆ, ਪਰਸੋਂ ਨਹੀਂ ਜੋੜੇ। ਲਓ ਜੀ, ਕੱਪੜੇ ਵੀ ਲਾ ਲੈਨੀ ਆ ਮੈਂ ਤੈਅ। ਤੇ ਆ ਨਾ ਹੁਣ ਕਾਟਨ ਦੇ ਕੱਪੜੇ, ਜਿੱਦਾਂ ਆਹ ਸੂਟ ਆ ਇੱਕ ਅੱਧਾ।
ਇਹ ਹੁਣ ਰੱਖ ਲੈਣੇ ਆ, ਕਿਉਂਕਿ ਹੁਣ ਨਾ ਕੋਟਨ ਦਾ ਲੰਘ ਗਿਆ ਟਾਈਮ। ਮੈਨੂੰ ਤਾਂ ਲੱਗਦੀ ਬਹੁਤ ਠੰਡ। ਮੈਨੂੰ ਤੇ ਸਿੰਥੈਟਿਕ ਦੇ ਲਾਈਨਿੰਗਾਂ ਵਾਲੇ ਸੂਟ, ਉਹਨਾਂ 'ਚ ਵੀ ਠੰਡ ਲੱਗੀ ਜਾਣ ਡਈ। ਇਹ ਜਿਹੜੇ ਸੂਟ ਆ ਕੱਢ ਲੈਨੇ ਆ। ਆਹ ਜਿਹੜੀਆਂ ਟੀ-ਸ਼ਰਟਾਂ ਨਾ ਇਹਨਾਂ ਨਿਆਣਿਆਂ ਦੀਆਂ, ਹੁਣ ਤਾਂ ਘਸੀਆਂ ਹੀ ਨੇ, ਤੇ ਹੁਣ ਮੈਂ ਇਹ ਨਹੀਂ ਰੱਖਣੀਆਂ, ਜਿੱਦਾਂ ਟਰੈਕ ਸੂਟ ਦੇ ਥੱਲੇ ਪੈ ਪੂ ਜਾਂਦੀਆਂ ਹਨਾ, ਏਦਾਂ ਫਿਰ ਵੱਖਰੀਆਂ ਇਹਨਾਂ ਨੂੰ ਤਹਿ ਲਾ ਲੈਂਦੇ ਆ। ਨਾ ਨੋਟਬੁੱਕ ਇੱਕ ਰਫ ਆ, ਪਤਾ ਨੀ ਕਿਉਂ ਰੱਖੀ ਇੱਥੇ, ਇੱਥੇ ਰੱਖ ਦਿੰਦੇ ਕਿਚਨ 'ਚ ਨਾ ਕਿਸੇ ਵੇਲੇ ਕੋਈ ਚੀਜ਼। ਵੈਸੇ ਮੈਂ ਨੋਟਬੁੱਕ ਰੱਖੀ ਆ ਕਿਚਨ ਵਿੱਚ ਇੱਕ, ਸੌਦਾ ਸੁਦਾ ਲਿਖਣ ਨੂੰ। ਆਹ ਸੂਟ ਨੇ, ਇਹ ਵੀ ਸਿੰਥੈਟਿਕ ਵਾ, ਇਹਨੂੰ ਚਾਰ ਪੰਜ ਸਾਲ ਹੋ ਗਏ ਸੂਟ ਨੂੰ। ਆਹੋ, ਦੋ ਸਾਲ ਹੋ ਗਏ ਸਾਨੂੰ ਰਾਮਗੜ੍ਹੋਂ ਆਇਆਂ ਨੂੰ, ਤੇ ਉਹ ਤੋਂ ਪਹਿਲੋਂ ਦਾ ਵਾ ਆਹ ਵਾਲਾ ਸੂਟ ਮੇਰਾ, ਚਾਰ ਕੁ ਸਾਲ ਹੋ ਗਏ ਹੋਣੇ ਆ। ਇਹੋ ਹੀ ਆ ਕਿ ਇਹਨਾਂ ਨੂੰ ਸਿੰਥੈਟਿਕ ਜਿਹੜੇ ਕੱਪੜੇ ਹੁੰਦੇ ਆ, ਨਾ ਇਹਨਾਂ ਦਾ ਕਲਰ ਜਾਵੇ, ਨਾ ਇਹਨਾਂ ਨੂੰ ਕੁ ਹੋਣਾ ਵਾ। ਸਿੰਥੈਟਿਕ ਕੱਪੜੇ ਨੂੰ ਕੀ ਹੋਣਾ ਹੁੰਦਾ ਹਨਾ, ਸਿੰਥੈਟਿਕ ਕੱਪੜਾ ਨਹੀਂ ਪਾੜਦਾ, ਮਨ ਹੀ ਅੱਕ ਜਾਂਦਾ ਬਸ ਇਹਨਾਂ ਤੋਂ। ਤੇ ਇਹ ਪੈ ਜਾਣੇ ਆ। ਜਿੱਦਾਂ ਆਹ ਵਾ ਕਾਟਨ ਦਾ ਸੂਟ, ਬੈੱਡ ਸ਼ੀਟ ਵਗੈਰਾ ਨਾ ਚੇਂਜ ਕਰਤੀ ਸੀ, ਕਿਰਨ ਦੇ ਬੈੱਡ ਤੋਂ ਲਾਈ ਆ ਬੈੱਡ ਸ਼ੀਟ, ਇਹ ਧੋਤੀ, ਹੁਣ ਇਹਦੀ ਟਰਨ ਖਤਮ ਹੋ ਗਈ ਆ ਨਾ, ਜਿੱਦਣ ਦੁਬਾਰਾ ਆਊਗੀ ਫਿਰ ਇਹਦਾ ਸਾਰਾ ਕੁਝ ਦੁਬਾਰਾ ਵਿਛਾਵਾਂਗੇ। ਹਜੇ ਵੀ ਕਿਰਨ ਹੁਣਾਂ ਦੀ ਅਲਮਾਰੀ ਦੇ ਉੱਤੇ ਗ੍ਰੀਨ ਕਲਰ ਦਾ ਕਵਰ ਵਿਛਿਆ ਰਹਿ ਗਿਆ ਵਾ, ਉਹ ਵੀ ਚੇਂਜ ਕਰ ਦੇਣਾ ਕੱਲ ਨੂੰ ਤੇ ਧੋ ਦੇਣਾ ਵਾ। ਤੇ ਨੱਕ 'ਚ ਖਾਰਸ਼ ਹੋਈ ਜਾਣ ਡਈ, ਧਾਗਾ ਜਿਹਾ ਜਿੱਦਾਂ ਕੋਈ ਲੱਗਣ ਡਿਆ ਹੁੰਦਾ। ਤੇ ਫਿਰ ਨਾ ਇਹਨਾਂ ਨੂੰ ਇਕੱਠਿਆਂ ਨੂੰ ਜੋੜ ਦਾਂਗੇ, ਸਾਰਿਆਂ ਨੂੰ ਰੱਖ ਦਾਂਗੇ, ਜਦੋਂ ਵਿਛਾਇਆ ਫਿਰ ਇਕੱਠਾ ਹੀ ਵਿਛਾਵਾਂਗੇ ਸੈੱਟ ਹੀ, ਫਿਰ ਕਿਸੇ ਦਿਨ ਟਰਨ ਆ ਜਾਣੀ ਇਹਦੀ। ਹਜੇ ਤੇ ਦੂਜੀ ਬੈੱਡ ਸ਼ੀਟ ਵਿਛਾਈ ਆ, ਉਸ ਤੋਂ ਬਾਅਦ ਫਿਰ ਹੋਰ ਦੂਜੀ ਬਦਲ ਦੇਣੀ ਆ, ਫਿਰ ਇਹ ਤੀਜੇ ਚੌਥੇ ਵਾਰ ਇਹਦੀ ਵਾਰੀ ਆਉਣੀ ਆ। ਵਿੱਚ ਵਿੱਚ ਨਾ ਕੱਪੜੇ ਸਿੱਲੇ ਨੇ, ਉਹ ਕੱਲ ਵਾਲੇ ਕੱਪੜੇ ਜਿਹੜੇ ਨਾ ਸਲਾਬੇ ਰਹਿ ਗਏ, ਕਿਉਂਕਿ ਅਸੀਂ ਨਾ ਮਸ਼ੀਨ ਚੋਂ ਕੱਢੇ ਆ, ਸੁਕਾਏ ਆ, ਕਿਉਂਕਿ ਦਿਨ ਹੀ ਨਹੀਂ ਲੱਗਾ, ਤੁਹਾਨੂੰ ਪਤਾ ਹੀ ਆ, ਦੋ ਤਿੰਨ ਦਿਨ ਹੋ ਗਏ ਦਿਨ ਨਾ ਲੱਗਣ ਕਰਕੇ ਨਾ ਪਰਸੋਂ ਵਾਲੇ ਕੱਪੜੇ ਵੀ ਕੁਛ ਤਹਿ ਲਾਉਣ ਵਾਲੇ ਰਹਿ ਗਏ ਸੀ। ਤੇ ਆਹ ਸੂਟ ਜਿਹੜਾ ਮੈਂ ਹੁਣ ਪਾ ਲੈਣਾ ਵਾ, ਇਹਨੂੰ ਮੈਂ ਪ੍ਰੈਸ ਕਰ ਲੂੰਗੀ ਹੁਣੇ, ਪ੍ਰੈਸ ਕਰਕੇ ਤੇ ਫਿਰ ਮੈਂ ਪਾ ਲੈਣਾ ਵਾ ਇਹ ਵਾਲਾ ਸੂਟ। ਚਲੋ ਜੀ, ਮੈਂ ਕੱਪੜੇ ਕਰ ਲੈਂਦੀ ਆ ਪਹਿਲਾਂ ਆਹ ਵਾਲੇ ਤੈਅ, ਫਿਰ ਮਿਲਦੀ ਤੁਹਾਨੂੰ।
ਲਓ ਜੀ, ਕੱਪੜੇ ਲੱਗ ਗਏ ਤੈਅ, ਚੁੱਕ ਲਏ ਇੱਥੋਂ, ਸਾਂਭੇ ਗਏ, ਥਾਂ ਥਾਂ ਹੀ ਰੱਖੇ ਗਏ ਆ। ਪ੍ਰੈਸ ਕਰਨ ਵਾਲਾ ਵਿੱਚ ਕੋਈ ਹੈ ਨਹੀਂ, ਕਿਉਂਕਿ ਕੱਪੜੇ ਨਾ ਕੁਛ ਨਾ ਕੁਛ ਜਿਹੜੇ ਕੱਪੜੇ ਉਹ ਸਾਂਭ ਦੇਣੇ ਆ। ਆਹ ਪਰਦੇ ਵਗੈਰਾ ਸੈੱਟ ਹੋ ਗਏ ਆ। ਇੱਥੇ ਮੇਰਾ ਰਹਿ ਗਿਆ ਵਾ ਪਰਫਿਊਮ, ਰੂਮ ਸਪਰੇਅ ਵਗੈਰਾ ਪਾ ਦੂੰਗੀ। ਉਹ ਮੇਰੇ ਬੱਚੇ ਰੈਸਟ ਕਰਨ ਲੱਗ ਗਏ ਆ, ਉੱਥੇ ਪੜ੍ਹਨ ਡੇ, ਨਾਲੇ ਲੈਪਟਾਪ ਨਾਲ ਕੁਛ ਕਰਨ ਡੇ ਹੋਣੇ ਆ। ਆਹ ਵੀ ਸਾਰਾ ਕਲੀਨ ਹੋ ਗਿਆ ਵਾ। ਡਰਾਇੰਗ ਰੂਮ ਤੁਹਾਨੂੰ ਮੈਂ ਅੱਗੇ ਵਿਖਾ ਦਿੱਤਾ ਵਾ। ਕਿਚਨ ਵੀ ਆਪਣਾ ਪੂਰਾ ਕਲੀਨ ਆ ਤੇ ਆਹ ਸਾਰਾ ਹੋ ਗਿਆ ਵਾ। ਤੇ ਚਲੋ ਹੁਣ ਮੈਂ ਜਿਹੜਾ ਸੂਟ ਆ ਉਹ ਪ੍ਰੈਸ ਕਰਕੇ ਤੇ ਨਹਾ ਲਾਂ।
ਲਓ ਜੀ, ਆਹ ਸੂਟ ਵੀ ਮੈਂ ਪ੍ਰੈਸ ਕਰ ਲੈਂਦੀ, ਕੱਪੜੇ ਮੇਰੇ ਹੋ ਗਏ ਆ ਤੈਅ ਤੇ ਸੂਟ ਵੀ ਮੈਂ ਕਿਹਾ ਚਲੋ ਪ੍ਰੈਸ ਕਰ ਲੈਂਦੀ ਆ। ਮੈਂ ਪ੍ਰੈਸ ਕਰਕੇ ਆਹ ਸੂਟ ਤੇ ਪਾ ਲੂੰਗੀ। ਹੁਣ ਨਾ ਇਹ ਮੈਂ ਗਰਮ ਸੂਟ ਕੱਢ ਲਏ ਆ ਤੇ ਜਿੰਨੇ ਵੀ ਕਾਟਨ ਦੇ ਸੂਟ ਸਾਰੇ ਰੱਖ ਦੇਣੇ ਆ। ਬਸ ਹੁਣ ਉਹਨਾਂ ਦੀ ਵਾਰੀ ਆ। ਉਹ ਮੈਂ ਪ੍ਰੈਸ ਕਰਕੇ ਨਹੀਂ ਰੱਖਣੇ, ਏਦਾਂ ਹੀ ਰੱਖ ਦੇਣੇ ਆ। ਜਦੋਂ ਕੱਢਾਂਗੇ ਦੁਬਾਰਾ ਉਦੋਂ ਪ੍ਰੈਸ ਕਰ ਲਾਂਗੇ। ਤੇ ਆਹ ਵਾਲਾ ਸੂਟ ਮੈਂ ਹੁਣ ਅੱਜ ਪਾਉਣਾ ਵਾ, ਇਹਦੇ ਨਾਲ ਦਾ ਹੀ ਸ਼ਾਲ ਆ ਸੂਟ ਦੇ। ਮੈਂ ਆਹ ਜਿਹੜਾ ਸੂਟ ਪਾਇਆ ਨਾ, ਇਹ ਵੀ ਗਰਮ ਆ ਨਾ। ਹੁਣ ਮੈਂ ਕੰਮ ਕਰਨ ਡਈ, ਮੈਨੂੰ ਇੰਨੀ ਗਰਮੀ ਲੱਗਣ ਡਈ ਨਾ ਹੁਣ, ਕਿਉਂਕਿ ਮੈਂ ਹਜੇ ਕੰਮ ਜਿਹਾ ਕਰਨ ਡਈ ਆ ਨਾ, ਬਹੁਤ ਗਰਮੀ ਲੱਗਣ ਡਈ। ਬੜਾ ਹੀ ਗਰਮ ਸੂਟ ਆ ਜਿਹੜਾ ਮੈਂ ਪਾਇਆ ਵਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।